ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, Baba Man Singh Sports and Welfare Club ਵੱਲੋਂ ਐਸਜੀਪੀਸੀ ਵੱਲੋਂ ਲਗਾਏ ਗਏ ਗਰਮੀ ਦੀਆਂ ਛੁੱਟੀਆਂ ਦੇ ਗੁਰਮਤਿ ਕੈਂਪ ਵਿੱਚੋਂ ਜੋ ਬੱਚੇ ਹਲਕੇ ਦੇ ਵਿੱਚੋਂ ਅੱਵਲ ਆਏ ਨੇ, ਪਹਿਲੀਆਂ ਦੂਜੀਆਂ ਪੋਜੀਸ਼ਨਾਂ ਤੇ ਆਏ ਨੇ, ਅੱਜ ਉਹਨਾਂ ਬੱਚਿਆਂ ਦਾ ਡੇਰਾ ਬਾਬਾ ਮੰਗਲ ਦਾਸ ਜੀਆਂ ਦੇ ਸਥਾਨਾਂ ਤੇ ਮਾਨ ਸਨਮਾਨ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਪੰਚਾਇਤ ਦੇ ਨੁਮਾਇੰਦੇ, ਪਿੰਡ ਦੇ ਪਤਵੰਤੇ ਸੱਜਣ, ਕੈਂਪ ਲਗਾਉਣ ਵਾਲੇ ਬੱਚੇ ਤੇ ਸਨਮਾਨ ਹੋਣ ਵਾਲੇ ਬੱਚੇ ਤੇ ਸਾਰੇ ਹੀ ਸਥਾਨਾਂ ਦੇ ਧਾਰਮਿਕ ਮੁਖੀ ਹਾਜ਼ਰ ਸਨ। ਇਸ ਤੋਂ ਇਲਾਵਾ ਨਗਰ ਦੀ ਸੰਗਤ, ਸੇਵਾਦਾਰ, ਕਲੱਬ ਮੈਂਬਰ, ਇਹਨਾਂ ਨੇ ਵੀ ਹਾਜ਼ਰੀ ਭਰੀ। ਜੋ ਬੱਚੇ ਅੱਵਲ ਆਏ, ਉਹਨਾਂ ਦਾ ਕਲੱਬ ਵੱਲੋਂ ਸਨਮਾਨ ਚਿੰਨ੍ਹ ਦੇ ਕੇ, ਸਿਰੋਪਾਓ ਦੇ ਕੇ ਉਹਨਾਂ ਦਾ ਮਾਨ ਸਨਮਾਨ ਕੀਤਾ ਗਿਆ। ਇਹ ਬੜਾ ਵਧੀਆ ਉਪਰਾਲਾ ਹੈ ਸਾਰੇ ਹੀ ਧਾਰਮਿਕ ਸਥਾਨਾਂ ਦੇ ਮੁਖੀਆਂ ਵੱਲੋਂ ਤੇ ਧਰਮ ਪ੍ਰਚਾਰ ਕਮੇਟੀ ਵਿੱਚ ਜੋ ਵੀਰ ਕੰਮ ਕਰ ਰਹੇ ਨੇ ਉਹਨਾਂ ਵੱਲੋਂ, ਜਿਸ ਦੇ ਸਦਕਾ ਪਹਿਲੀਆਂ ਛੇ ਪੋਜੀਸ਼ਨਾਂ ਤਿੰਨਾਂ ਗਰੁੱਪਾਂ ਵਿੱਚੋਂ ਘੁੰਮਣ ਕਲਾਂ ਦੇ ਹਿੱਸੇ ਆਈਆਂ ਨੇ। ਧਰਮ ਪ੍ਰਚਾਰ ਦੇ ਆਗੂਆਂ ਨੇ ਦੱਸਿਆ ਕਿ ਉਹਨਾਂ ਦੀਆਂ ਕੋਸ਼ਿਸ਼ਾਂ ਅੱਗੇ ਤੋਂ ਵੀ ਜਾਰੀ ਨੇ। ਉਹ ਬੱਚਿਆਂ ਨੂੰ ਨਿਰੰਤਰ ਇਸ ਧਾਰਮਿਕ ਜੋ ਸਿੱਖਿਆ, ਜੋ ਇਤਿਹਾਸਕ ਸਿੱਖਿਆ, ਉਸ ਸਿੱਖਿਆ ਦੇ ਨਾਲ ਬੱਚਿਆਂ ਨੂੰ ਜੋੜ ਰਹੇ ਨੇ। ਜੋ ਵੀ ਸਮੇਂ-ਸਮੇਂ ਤੇ ਐਸ ਜੀ ਪੀ ਸੀ ਵੱਲੋਂ ਜਾਂ ਕੋਈ ਹੋਰ ਸੰਸਥਾਵਾਂ ਜੋ ਇਸ ਤਰ੍ਹਾਂ ਦੇ ਕਾਰਜਾਂ ਵਿੱਚ ਵਡਮੁੱਲੇ ਯੋਗਦਾਨ ਪਾਉਂਦੀਆਂ ਨੇ, ਉਹਨਾਂ ਵੱਲੋਂ ਪੇਪਰ ਕਰਵਾਏ ਜਾਣਗੇ ਅਤੇ ਜਾਂ ਕੋਈ ਵੀ ਕੰਪੀਟੀਸ਼ਨ ਹੋਵੇਗਾ ਤਾਂ ਇਹ ਬੱਚੇ ਉਹਨਾਂ ਵਿੱਚ ਭਾਗ ਲੈਂਦੇ ਰਹਿਣਗੇ। ਸੋ ਬਹੁਤ ਹੀ ਮਾਣ ਵਾਲੀ ਗੱਲ ਹੈ ਨਗਰ ਵਾਸਤੇ ਅਤੇ ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।